ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮੂੰਗੀ ਦੀ ਦਾਲ ਦਾ ਚੀਲਾ। ਇਹ ਬਹੁਤ ਹੀ ਲਾਈਟ weight ਹੁੰਦਾ ਹੈ ਤੇ weight ਘਟਾਉਣ ਦੇ ਵਿੱਚ ਇਹ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੁੰਦੀ ਹੈ, ਇਹਦੇ ਨਾਲ ਬਹੁਤ ਹੀ ਜ਼ਿਆਦਾ ਹੱਦ ਤੱਕ ਮੋਟਾਪੇ ਦੀ ਪ੍ਰੋਬਲਮ ਵੀ ਸੋਲਵ ਹੋ ਜਾਂਦੀ ਹੈ ਤੇ ਬੜੀ ਹੀ ਛੇਤੀ ਇਹ ਬਣ ਜਾਂਦਾ ਹੈ ਤੇ ਬੜਾ ਹੀ ਸਵਾਦ ਲੱਗਦਾ ਹੈ। ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੂੰਗੀ ਦੀ ਦਾਲ ਦਾ ਚੀਲਾ ਬਣਾਉਣ ਵਾਸਤੇ ਇੱਥੇ ਮੈਂ ਧੋਤੀ ਮੂੰਗੀ ਦੀ ਦਾਲ ਨੂੰ ਰਾਤ ਨੂੰ ਧੋ ਕੇ ਭਿਗੋ ਕੇ ਰੱਖ ਦਿੱਤਾ ਸੀ ਤੇ ਇਹ ਹੁਣ ਕਾਫੀ ਜ਼ਿਆਦਾ ਫੁੱਲ ਚੁੱਕੀ ਹੋਈ ਹੈ ਤੇ ਤੁਸੀਂ 6 ਤੋਂ 7 ਘੰਟੇ ਲਈ ਵੀ ਇਸ ਨੂੰ ਭਿਗੋ ਕੇ ਰੱਖ ਸਕਦੇ ਹੋ। ਤੇ ਹੁਣ ਸਭ ਤੋਂ ਪਹਿਲਾਂ ਮਿਕਸੀ ਦਾ ਜਾਰ ਲੈ ਲਿਆ ਮੈਂ, ਉਸ ਦੇ ਵਿੱਚ ਮੈਂ ਹੁਣ ਥੋੜੀ ਜਿਹੀ ਅਦਰਕ ਤੇ ਦੋ ਹਰੀਆਂ ਮਿਰਚਾਂ ਪਾ ਦਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਧੋਤੀ ਮੂੰਗੀ ਦੀ ਦਾਲ ਜਿਹੜੀ ਆਪਾਂ ਭਿਗੋ ਕੇ ਰੱਖੀ ਹੋਈ ਸੀ। ਉਹ ਸਾਰੀ ਦਾਲ ਹੁਣ ਮੈਂ ਪਾ ਦੇਣੀ ਹੈ ਮਿਕਸੀ ਦੇ ਜਾਰ ਦੇ ਵਿੱਚ। ਤੇ ਦਾਲ ਦੇਖੋ ਮੈਂ ਸਾਰੀ ਮਿਕਸੀ ਦੇ ਜਾਰ ਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਨਮਕ ਦਾ ਤੇ ਨਾਲ ਹੀ ਕੌਲੀ ਦਾ ਚੌਥਾ ਹਿੱਸਾ ਪਾਣੀ। ਪਾਣੀ ਬਹੁਤ ਜ਼ਿਆਦਾ ਨਹੀਂ ਆਪਾਂ ਇੱਥੇ ਪਾਣਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਮੂੰਗੀ ਦੀ ਦਾਲ ਦਾ ਬੈਟਰ ਦੇਖੋ ਆਪਣਾ ਬਣ ਕੇ ਤਿਆਰ ਹੋ ਗਿਆ। ਇਸ ਨੂੰ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਪੀਸ ਲਿਆ। ਤੇ ਦੇਖੋ ਇਹ ਇੰਨਾ ਗਾੜਾ ਹੀ ਰਹਿਣਾ ਚਾਹੀਦਾ, ਇਸ ਤੋਂ ਪਤਲਾ ਬਿਲਕੁਲ ਵੀ ਨਹੀਂ ਕਰਨਾ ਇਸ ਨੂੰ। ਤੇ ਹੁਣ ਇਹ ਸਾਰਾ ਬੈਟਰ ਮੈਂ ਇੱਕ ਬਾਉਲ ਦੇ ਵਿੱਚ ਨਿਕਾਲ ਰਹੀ ਹਾਂ। ਤੇ ਇਸ ਨੂੰ ਬਾਉਲ ਦੇ ਵਿੱਚ ਨਿਕਾਲਣ ਤੋਂ ਬਾਅਦ ਹੁਣ ਇੱਥੇ ਸਬਜ਼ੀਆਂ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਹੁਣ ਇੱਕ ਪਲੇਟ ਦੇ ਵਿੱਚ ਥੋੜੀਆਂ ਜਿਹੀਆਂ ਕੱਟੀਆਂ ਹੋਈਆਂ ਸ਼ਿਮਲਾ ਮਿਰਚਾਂ ਪਾ ਲਿੱਤੀਆਂ ਨੇ। ਤੁਸੀਂ ਚਾਹੋ ਤਾਂ ਚੀਲਾ ਸਿੰਪਲ ਵੀ ਬਣਾ ਸਕਦੇ ਹੋ ਬਿਨਾਂ ਸਬਜ਼ੀਆਂ ਤੋਂ, ਪਰ ਸਬਜ਼ੀਆਂ ਪਾ ਕੇ ਇਹਦਾ ਸਵਾਦ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤੇ ਸ਼ਿਮਲਾ ਮਿਰਚ ਪਾਉਣ ਤੋਂ ਬਾਅਦ ਇੱਥੇ ਮੈਂ ਪਾ ਦਿੱਤਾ ਹੈ ਬਰੀਕ ਬਰੀਕ ਕਟਿਆ ਹੋਇਆ ਪਿਆਜ਼ ਤੇ ਨਾਲ ਹੀ ਇੱਥੇ ਮੈਂ ਪਾ ਦਿੱਤੀਆਂ ਨੇ ਬਰੀਕ ਬਰੀਕ ਕੱਟੀਆਂ ਹੋਈਆਂ ਗਾਜਰਾਂ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਅੱਧਾ ਚਮਚ ਨਮਕ ਦਾ ਤੇ ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਕਾਲੀ ਮਿਰਚ ਪਾਊਡਰ ਵੀ ਪਾਇਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਦੇਖੋ ਇਹ ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੀਆਂ ਨੇ ਤੇ ਇੱਕ ਸਾਈਡ ਤੇ ਮੈਂ ਤਵੇ ਨੂੰ ਵੀ ਗਰਮ ਹੋਣ ਦੇ ਲਈ ਰੱਖਿਆ ਹੋਇਆ। ਤੇ ਤਵਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਰਮ ਹੋ ਚੁੱਕਾ ਹੈ। ਬਹੁਤ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ, ਬਿਲਕੁਲ ਵੀ ਘੱਟ ਗਰਮ ਤਵੇ ਦੇ ਉੱਪਰ ਚੀਲਾ ਨਹੀਂ ਬਣਾਈਦਾ, ਨਹੀਂ ਤਾਂ ਉਹ ਚਿਪਕ ਜਾਂਦਾ ਫਿਰ। ਤੇ ਜਿਹੜਾ ਤਵਾ ਹੈਗਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਇਸ ਨੂੰ ਮੈਂ ਤੇਲ ਲਗਾ ਕੇ ਚੰਗੀ ਤਰ੍ਹਾਂ ਗਰੀਸ ਕਰ ਲਿੱਤਾ ਹੋਇਆ। ਤੇ ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਵਾਂਗੀ ਇੱਕ ਕੜਛੀ ਮੂੰਗੀ ਦੀ ਦਾਲ ਦਾ ਬੈਟਰ। ਇਸ ਤਰ੍ਹਾਂ ਆਪਾਂ ਬੈਟਰ ਪਾ ਕੇ ਤੇ ਇਸ ਨੂੰ ਆਪਾਂ ਸਾਰੀ ਸਾਈਡ ਤੋਂ ਫੈਲਾ ਦੇਣਾ ਹੈ। ਦੇਖੋ, ਸਾਰੀ ਸਾਈਡ ਤੋਂ ਚੰਗੀ ਤਰ੍ਹਾਂ ਇਹਨੂੰ ਫੈਲਾ ਦਾਂਗੇ ਤੇ ਚੀਲਾ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਬਣੇਗਾ। ਤੇ ਦੇਖੋ, ਇਸ ਤਰ੍ਹਾਂ ਮੈਂ ਫੈਲਾ ਰਹੀ ਹਾਂ ਇਸ ਨੂੰ ਸਾਰੀ ਸਾਈਡ ਤੋਂ। ਤੇ ਫਲੇਮ ਆਪਾਂ ਇੱਥੇ ਹਾਈ ਰੱਖਣੀ ਹੈ, ਬਿਲਕੁਲ ਵੀ ਲੋ ਜਾਂ ਮੀਡੀਅਮ ਨਹੀਂ ਕਰਨੀ। ਤੇ ਬੈਟਰ ਨੂੰ ਚੰਗੀ ਤਰ੍ਹਾਂ ਮੈਂ ਫੈਲਾ ਦਿੱਤਾ ਹੋਇਆ ਹੈ। ਜਦੋਂ ਉੱਪਰਲੀ ਸਾਈਡ ਤੋਂ ਇਹ ਸੁੱਕਣਾ ਸ਼ੁਰੂ ਹੋ ਜਾਏਗਾ, ਦੇਖੋ ਇਹ ਸੁੱਕਣਾ ਸ਼ੁਰੂ ਹੋ ਗਿਆ, ਤਾਂ ਇਸ ਦੇ ਉੱਪਰ ਤੇਲ ਲਗਾ ਲੈਣਾ ਹੈ। ਤੇ ਮੈਂ ਚੰਗੀ ਤਰ੍ਹਾਂ ਇਸ ਦੇ ਉੱਪਰ ਤੇਲ ਲਗਾ ਲਿੱਤਾ ਹੋਇਆ ਹੈ ਤੇ ਹੁਣ ਇਸ ਨੂੰ ਆਪਾਂ ਪਲਟੇ ਦੀ ਸਹਾਇਤਾ ਨਾਲ ਪਰਤ ਲੈਣਾ ਹੈ। ਬੜੇ ਹੀ ਸੌਖੇ ਤਰੀਕੇ ਦੇ ਨਾਲ ਇਹ ਤਵੇ ਦੇ ਨਾਲੋਂ ਉਤਰ ਰਿਹਾ ਹੈ। ਤੇ ਦੇਖੋ, ਇਸ ਤਰ੍ਹਾਂ ਪਰਤ ਲੈਣਾ ਹੈ ਤੇ ਦੂਜੀ ਸਾਈਡ ਨੂੰ ਆਪਾਂ ਸਿਰਫ 10 ਕੁ ਸੈਕਿੰਡ ਲਈ ਹੀ ਸੇਕਣਾ ਹੈ, ਉਹ ਸਾਈਡ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਸੇਕਣਾ। ਤੇ ਹੁਣ ਫਿਰ ਤੋਂ ਇੱਕ ਵਾਰੀ ਇਸ ਨੂੰ ਪਰਤ ਲੈਂਦੇ ਹਾਂ ਤੇ ਹੁਣ ਜਿਹੜੀਆਂ ਆਪਾਂ ਸਬਜ਼ੀਆਂ ਦਾ ਮਿਕਸਚਰ ਬਣਾ ਕੇ ਰੱਖਿਆ ਹੋਇਆ ਉਹ ਇਸ ਦੇ ਉੱਪਰ ਪਾ ਲੈਂਦੇ ਹਾਂ। ਸਬਜ਼ੀਆਂ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਦੇ ਨਾਲ ਘਟਾ ਵਧਾ ਸਕਦੇ ਹੋ। ਤੇ ਦੇਖੋ, ਇਸ ਤਰ੍ਹਾਂ ਮੈਂ ਸਬਜ਼ੀਆਂ ਪਾ ਦਿੱਤੀਆਂ ਨੇ ਇਸ ਦੇ ਵਿੱਚ ਤੇ ਹੁਣ ਇਸ ਨੂੰ ਆਪਾਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਪਲਟੇ ਦੇ ਨਾਲ ਦੇਖੋ ਮੈਂ ਇਸ ਨੂੰ ਫੋਲਡ ਕਰ ਲਿਆ। ਇਹ ਚੀਲਾ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣਦਾ ਹੈ, ਬੜਾ ਹੀ ਜ਼ਿਆਦਾ ਸਵਾਦ ਲੱਗਦਾ ਇਹ। ਤੇ ਹੁਣ ਇਸ ਨੂੰ ਫਿਰ ਤੋਂ 1 ਸੈਕਿੰਡ ਲਈ ਪਰਤ ਲਾਂਗੇ। ਆਪਾਂ ਦੋਨਾਂ ਸਾਈਡਾਂ ਤੋਂ ਇਸ ਨੂੰ 10-10 ਸੈਕਿੰਡ ਲਈ ਪਰਤਣਾ ਹੈ ਤਾਂ ਜੋ ਜਿਹੜੀਆਂ ਵਿੱਚ ਸਬਜ਼ੀਆਂ ਪਾਈਆਂ ਉਹਨਾਂ ਨੂੰ ਹਲਕਾ ਜਿਹਾ ਸੇਕ ਲੱਗ ਜੇ। ਤੇ ਚੀਲਾ ਬਹੁਤ ਹੀ ਵਧੀਆ ਦੇਖੋ ਬਣ ਕੇ ਤਿਆਰ ਹੋ ਗਿਆ। ਮੈਂ ਸਾਰੇ ਹੀ ਚੀਲੇ ਇਸੇ ਤਰ੍ਹਾਂ ਬਣਾ ਕੇ ਰੱਖ ਲਏ ਨੇ। ਚਟਨੀ ਦੇ ਨਾਲ ਤਾਂ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ।